ਘਾਰੂ ਸਾਹਿਬ, ਕਮਾਲ ਹੋਈ ਪਈ ਆ, ਆਪ ਸਾਨੂੰ ਕੰਮ ਤੇ ਲਾ ਕੇ ਆਪ ਤੂੰ ਇੱਥੇ ਬੈਠਾ। ਜੇ ਮੈਂ ਆਪ ਹੀ ਕੰਮ ਕਰਨਾ ਸੀ ਤੇ ਤੈਨੂੰ ਕਾਹਤੋਂ ਲੈ ਕੇ ਆਉਣਾ ਸੀ? ਉਦੋਂ ਤਾਂ ਜਦੋਂ ਮੈਂ ਪਹਿਲਾਂ ਤੈਨੂੰ ਬੰਦੇ ਭਾਲਣ ਗਿਆ ਸੀ ਉਦੋਂ ਚੌਂਕ 'ਚ, ਤੇ ਉਦੋਂ ਤੂੰ ਸਭ ਤੋਂ ਅੱਗੇ ਆਇਆ ਸੀ, ਮੈਂ ਆਂ ਜੀ ਖੁਰਾ ਸਪੈਸ਼ਲਿਸਟ, ਮੈਨੂੰ ਲੈ ਕੇ ਚੱਲੋ। ਅਸੀਂ ਬਣਾਉਣੇ ਆ, ਐਵੇਂ ਤਾਂ ਨਹੀਂ ਕਿਹਾ ਖੁਰਾ ਸਪੈਸ਼ਲਿਸਟ ਆ ਅਸੀਂ। ਜਿਹੋ ਜਿਹਾ ਤੇਰਾ ਮੂੰਹ ਆ, ਖੁਰੇ ਹੀ ਬਣਾਉਣੇ ਆ ਤੂੰ, ਹੋਰ ਤੇਰੇ ਤੋਂ ਤਾਜ ਮਹਿਲ ਕਿਹਨੇ ਬਣਵਾਉਣਾ? ਓਏ ਐਵੇਂ ਨਾ ਸਮਝੋ, ਬੜੇ ਵੱਡੇ ਵੱਡੇ ਕੰਮ ਫੜੇ ਅਸੀਂ। ਜਾ ਕੇ ਕਰਦਾ ਕਿਉਂ ਨਹੀਂ? ਕੰਮ ਫੜ ਕੇ ਕਾਹਤੋਂ ਬੈਠਾ? ਜੇ ਖੁਰਾ ਬਣਾਉਣਾ ਸੀ ਤੇ ਜਾ ਕੇ ਖੁਰਾ ਬਣਾ, ਮੇਰਾ ਖੁਰਾ ਕੱਢਦਾ ਕੱਢਦਾ ਪਿੱਛੇ ਕਾਹਤੋਂ ਆ ਗਿਆ? ਉਹ ਖੁਰਾ ਬਣਾਉਣਾ ਕੋਈ ਸੌਖੀ ਗੱਲ ਆ? ਕਈ ਸਾਲ ਲੱਗਦੇ ਆ ਬਣਾਉਣ ਤੇ। ਕਈ ਸਾਲ ਲੱਗਣੇ ਆ? ਸਾਲਿਆ ਲਾਲ ਕਿਲ੍ਹਾ ਢਾਹ ਕੇ ਨਵਾਂ ਬਣਾਉਣ ਲੱਗਿਆ। ਯਾਰ ਤੂੰ ਆਪ ਤਾਂ ਸਾਨੂੰ ਕੰਮ ਤੇ ਲਾ ਕੇ ਵੇਂਹਦਾ ਨਹੀਂ ਆ ਕੇ, ਆਪ ਤਾਂ ਇੱਥੇ ਆ ਕੇ ਬੈਠ ਗਿਆ। ਤੂੰ ਤਾਂ ਕਹਿੰਦਾ ਸੀ ਮੇਰੇ ਕੋਲ ਤਾਂ ਲੇਬਰ ਹੀ ਬੜੀ ਆ, ਕਿੱਥੇ ਤੇਰੀ ਲੇਬਰ? ਨਹੀਂ, ਜਦੋਂ ਤੂੰ ਗਿਆ ਸੀ ਉੱਥੇ ਕੰਮ ਤੇ, ਉੱਥੇ ਵੇਖਿਆ ਨਹੀਂ ਸੀ, ਲੇਬਰ ਖੜ੍ਹੀ ਸੀ ਨਾ? ਉਹ ਤਾਂ ਇੱਕ ਹੀ ਬੰਦਾ ਸੀ ਯਾਰ। ਇੱਕ ਬੰਦੇ ਦੀ ਲੇਬਰ ਨਹੀਂ ਹੁੰਦੀ। ਯਾਰ ਉਹ ਛੱਡ, ਤੂੰ ਇੰਨੇ ਦਿਨ ਲਾ ਤੇ, ਕਿੰਨਾ ਕੁ ਕੰਮ ਸੀ ਕਿਤੇ? ਦਿਨ ਤਾਂ ਲੱਗਣੇ ਹੀ ਸੀ, ਛੋਟਾ ਜਿਹਾ ਕੰਮ ਸੀ, 2 ਬਾਈ 2 ਦਾ ਪੂਰਾ ਖੁਰਾ ਸੀ। 2 ਬਾਈ 2, ਉਹ ਐਡੀ ਤਾਂ ਫੋਟੋ ਹੁੰਦੀ ਆ। ਤੂੰ ਖੁਰਾ ਰਹਿਣ ਦਿੰਦਾ, ਫਿਰ ਫੋਟੋ ਬਣਵਾ ਲੈਂਦਾ।